ਜਲੰਧਰ ਕੈਂਟ ਨਸ਼ੇ ਨੂੰ ਲੈ ਕੇ, ਨਸ਼ਾ ਛੁਡਾਊ ਕੇਂਦਰ ਨੂੰ ਲੈ ਕੇ ਜੋ ਗੱਲਬਾਤ ਚੱਲ ਰਹੀ ਹੈ, ਉਹਦੇ ਖੁਲਾਸੇ ਕੀ ਕਿਸ ਤਰੀਕੇ ਨਾਲ ਗੱਲਬਾਤ ਕਰਨੀ। ਸ਼ੁਰੂਆਤ ਆਖਿਰਕਾਰ ਉਸ ਕੇਂਦਰ ਦੀ ਸ਼ੁਰੂਆਤ ਦੀ ਗੱਲ ਕਰੀਏ ਕਿ ਵੱਡੇ ਪੁਸਤ ਤਿੰਨ ਚਾਰ ਦਿਨਾਂ ਤੋਂ ਆਖਿਰਕਾਰ ਵੱਡਾ ਖੁਲਾਸਾ ਕੀ ਹੈ। ਵਾਲੀਆ ਸਾਹਿਬ ਨਾਲ ਸਭ ਤੋਂ ਪਹਿਲਾਂ, ਵਾਲੀਆ ਸਾਹਿਬ, ਤੁਹਾਡਾ Aaj Tak Aamne Saamne studio 'ਚ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਤੁਹਾਡਾ ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਫਿਰ ਬੜੀ ਕੁਛ ਚਰਚਾ ਦੀ ਗੱਲ ਕਰੀਏ, ਤਿੰਨ ਚਾਰ ਦਿਨ ਹੋ ਗਏ ਲੰਬੀ ਚਰਚਾ ਚੱਲ ਰਹੀ ਹੈ, ਨਸ਼ਾ ਛੁਡਾਊ ਕੇਂਦਰ ਨੂੰ ਗੱਲ ਲੈ ਕੇ ਚੱਲ ਰਹੀ ਹੈ, ਉਹ ਆਖਿਰਕਾਰ ਮੁੱਦਾ ਹੈ ਕੀ ਹੈ, ਤੋਂ ਸ਼ੁਰੂਆਤ ਕਿੱਥੋਂ ਹੋਈ ਤੇ ਤੁਸੀਂ ਇਸ ਨੂੰ ਧਿਆਨ ਵਿੱਚ ਕਿਸ ਤਰੀਕੇ ਨਾਲ ਲਿਆਂਦਾ ਸੀ?
ਦੇਖੋ, ਜਲੰਧਰ ਕੈਂਟ ਹਲਕੇ ਦੇ ਵਿੱਚ ਇੱਕ ਪਿੰਡ ਹੈ ਸਮਰਾਵਾ, ਸਮਰਾਏ ਪਿੰਡ ਸਭ ਤੋਂ ਮੇਰਾ ਖਿਆਲ ਜਲੰਧਰ ਕੈਂਟ ਦਾ ਵੱਡਾ ਪਿੰਡ ਹੈ।
ਜੀ ਜੀ
ਉੱਥੇ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ।
ਜੀ
I am not sure about that, ਮੇਰਾ ਖਿਆਲ ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨੂੰ ਚੱਲਦਾ।
ਹੂੰ
ਉਹਦੇ ਵਿੱਚ ਇੱਕ ਪੁਲਿਸ ਰੇਡ ਹੁੰਦੀ ਆ, ਬਹੁਤ ਵੱਡੀ police team under the S H O Sahib, under D S P ਸਾਹਿਬ ਔਰ ਐਸ ਪੀ ਸਾਹਿਬ, ਸਾਰੀ ਪੁਲਿਸ ਟੀਮ ਉੱਥੇ ਜਾਂਦੀ ਹੈ, ਜਾ ਕੇ ਰੇਡ ਕਰਦੀ ਹੈ ਤੇ ਕੀ ਦੇਖਦੇ ਆ ਕਿ ਤਕਰੀਬਨ ਤਕਰੀਬਨ ਇੱਕ ਸੌ ਤਿੰਨ ਪੇਸ਼ੈਂਟਸ ਉੱਥੇ ਭਰਤੀ ਕੀਤੇ ਹੋਏ ਆ ਔਰ ਇੱਕ ਸੌ ਤਿੰਨ ਪੇਸ਼ੈਂਟਸ ਨੂੰ ਪੁਲਿਸ ਉਸੇ ਵੇਲੇ ਰੈਸਕਿਊ ਕਰਕੇ ਸਿਵਲ ਹਸਪੀਟਲ ਜਲੰਧਰ ਸ਼ਿਫਟ ਕਰਾਉਂਦੀ ਆ ਸਰਕਾਰੀ ਐਂਬੂਲੈਂਸ ਦੇ ਵਿੱਚ।
ਹੂੰ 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 ਜੀ
ਦੇਖੋ, ਇਸ ਗੱਲ ਦੀ ਪੁਲਿਸ ਨੂੰ, ਇਸ ਗੱਲ ਦੀ ਸਰਕਾਰ ਨੂੰ ਮੁਬਾਰਕਬਾਦ ਹੈ ਕਿ ਦੇਰ ਆਏ ਦਰੁਸਤ ਆਏ, ਥੋੜੀ ਲੇਟ ਜਾਗੇ, ਜਾਗੇ ਤਾਂ ਸਹੀ।
ਹੂੰ
ਜਿਹੜਾ ਨਜਾਇਜ਼ ਨਸ਼ਾ ਛੁਡਾਊ ਕੇਂਦਰ, ਅਨਰਜਿਸਟਰਡ ਨਸ਼ਾ ਛੁਡਾਊ ਕੇਂਦਰ, ਜਿਹਦੇ ਵਿੱਚ ਕੋਈ ਵੀ ਡਾਕਟਰ ਨਹੀਂ, ਜਿਹਦੇ ਵਿੱਚ ਕੋਈ ਵੀ ਰਜਿਸਟਰਡ ਨਰਸ ਨਹੀਂ, ਜਿਹਦੇ ਵਿੱਚ ਕੋਈ ਵੀ ਰਜਿਸਟਰਡ ਅਟੈਂਡੈਂਟ ਨਹੀਂ, ਇੱਕ ਬਸ ਲੇਬਰ ਕਲਾਸ ਲੋਕੀ ਲੱਗੇ ਹੋਏ ਆ ਉੱਥੇ, ਉਸ ਇੱਕ ਸਥਾਨ ਚੋਂ ਇੱਕ ਸੌ ਤਿੰਨ ਬੰਦਿਆਂ ਨੂੰ ਪੁਲਿਸ ਨੇ ਰੈਸਕਿਊ ਕੀਤਾ।
ਹੂੰ
ਇਸ ਗੱਲ ਦੀ ਮੈਂ ਪੁਲਿਸ ਨੂੰ, ਸਕਸੈਨਾ ਸਾਹਿਬ, ਤੁਹਾਡੇ ਥਰੂ ਵਧਾਈ ਦਿੰਦਾ, ਸਰਕਾਰ ਨੂੰ ਵੀ ਵਧਾਈ ਦਿੰਦਾ।
ਜੀ ਜੀ
ਹਾਲਾਂਕਿ ਸਰਕਾਰ ਨੇ ਇਹ ਐਕਸ਼ਨ ਬਹੁਤ ਲੇਟ ਲਿਆ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਜਾਣ ਤੋਂ ਬਾਅਦ ਲਿਆ।
ਹੂੰ
ਹੁਣ ਮਸਲਾ ਇੱਥੇ ਜਿਹੜਾ ਮੇਰਾ ਇਸ਼ੂ ਆ, ਜਿਹੜੀ ਮੇਰੀ ਪ੍ਰੋਬਲਮ ਆ, ਉਹ ਇਹ ਆ ਕਿ ਇੱਕ ਸੌ ਤਿੰਨ ਬੰਦਿਆਂ ਦਾ ਇੱਕ ਨਸ਼ਾ ਛੁਡਾਊ ਕੇਂਦਰ ਅਨਰਜਿਸਟਰਡ ਨਾਜਾਇਜ਼ ਤੌਰ ਤੇ ਚੱਲਦਾ ਹੋਵੇ ਔਰ ਇੱਕ ਆਬਾਦੀ ਵਾਲੀ ਜਗ੍ਹਾ ਤੇ ਚੱਲਦਾ ਹੋਵੇ ਔਰ ਇੱਕ ਉਸ ਪਿੰਡ 'ਚ ਚੱਲਦਾ ਹੋਵੇ ਜਿਹੜਾ ਜਲੰਧਰ ਕੈਂਟ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ, ਤੇ ਪੁਲਿਸ ਨੂੰ ਪਤਾ ਹੀ ਨਹੀਂ।
ਹੂੰ ਬਿਲਕੁਲ ਜੀ
ਸਰਕਾਰ ਨੂੰ ਪਤਾ ਹੀ ਨਹੀਂ, ਸੀਆਈਡੀ ਨੂੰ ਪਤਾ ਹੀ ਨਹੀਂ। ਐਡੇ ਐਡੇ ਵੱਡੇ ਮਹਿਕਮੇ ਸਰਕਾਰ ਨੇ ਐਸਟੈਬਲਿਸ਼ ਕੀਤੇ, ਇੰਨੀਆਂ ਏਜੰਸੀਆਂ ਆ ਸਾਡੀਆਂ, ਕਿਸੇ ਨੂੰ ਪਤਾ ਹੀ ਨਹੀਂ, ਸਿਵਲ ਹਸਪੀਟਲ ਨੂੰ ਪਤਾ ਹੀ ਨਹੀਂ।
ਬਿਲਕੁਲ। ਹੂੰ
ਕੀ ਕਰਦੇ ਸੀਗੇ? ਸਾਰੇ ਸੁੱਤੇ ਸੀ। ਫਿਰ ਦੇਖੋ ਕਿੰਨਾ ਤਸ਼ੱਦਦ ਹੋਇਆ ਅੰਦਰ ਇੱਕ ਸੌ ਤਿੰਨ ਬੰਦਿਆਂ ਤੇ, ਕਿਉਂਕਿ ਜਿਹੜੇ ਬੰਦੇ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਬਈ ਚਲਾਉਣਾ ਕਿੱਦਾਂ।
ਜੀ।
ਮੈਂ ਬਾਈਟਸ ਮੇਰੇ ਕੋਲ ਆ ਮੇਰੇ ਮੋਬਾਈਲ ਦੇ ਵਿੱਚ ਉਹਨਾਂ ਦੀਆਂ, ਜਦੋਂ ਤੁਹਾਡੇ ਵਰਗੇ ਅੱਛੇ ਪ੍ਰੈਸ ਵਾਲਿਆਂ ਨੇ ਉਹਨਾਂ ਦੀਆਂ ਬਾਈਟਸ ਲਈਆਂ ਉਹਨਾਂ ਪੇਸ਼ੈਂਟਸ ਦੀਆਂ, ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੁੱਟਿਆ ਜਾਂਦਾ ਸੀ, ਸਾਨੂੰ ਡੇਲੀ ਮਾਰਿਆ ਜਾਂਦਾ ਸੀ, ਸਾਡੇ ਪ੍ਰਾਈਵੇਟ ਪਾਰਟਸ ਤੇ ਸਾਨੂੰ ਤਕਲੀਫ ਦਿੱਤੀ ਜਾਂਦੀ ਸੀ, ਸਾਨੂੰ ਗਾਲਾਂ ਕੱਢੀਆਂ ਜਾਂਦੀਆਂ ਸੀ, ਸਾਨੂੰ ਟੌਰਚਰ ਕੀਤਾ ਜਾਂਦਾ ਸੀ।
ਹੂੰ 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 ਅੱਛਾ। ਹੂੰ ਜੀ ਜੀ।
ਔਰ ਇੱਕ ਪੇਸ਼ੈਂਟ ਨੇ ਇਹ ਵੀ ਕਿਹਾ, ਕਹਿੰਦਾ ਇਦਾਂ ਜ਼ਬਰਦਸਤੀ ਸਾਡੇ ਨਾਲ ਕਰਕੇ ਸਾਨੂੰ ਨਸ਼ਿਆਂ ਤੋਂ ਰੋਕ ਲਿਆ, ਕਹਿੰਦਾ ਹੁਣ ਰੱਜ ਕੇ ਕਰੂੰਗਾ, ਹੋਰ ਕਰੂੰਗਾ।
ਹੂੰ
ਮੇਰੇ ਕੋਲ ਬਾਈਟ ਹੈ।
ਜੀ। ਓਕੇ।
ਪ੍ਰੈਸ ਮੀਡੀਆ ਨੇ ਜਦੋਂ ਸਿਵਲ ਹਸਪੀਟਲ ਚੋਂ ਉਹਦੀ ਬਾਈਟ ਲਈ।
ਹੂੰ ਹੂੰ
ਦੇਖੋ, ਇਦਾਂ ਇਹ ਤਾਂ ਕੋਈ ਤਰੀਕਾ ਨਹੀਂ ਨਸ਼ਾ ਛੁਡਾਉਣ ਦਾ।
ਜੀ।
ਨਸ਼ਾ ਛੁਡਾਉਣ ਦਾ ਤਾਂ ਬੜੇ ਇੱਕ ਐਕਸਪਰਟ ਡਾਕਟਰਸ ਦੀ ਟੀਮ, ਐਕਸਪਰਟ ਅੱਛੇ ਡਾਕਟਰਸ, ਅੱਛੀਆਂ ਦਵਾਈਆਂ ਦੇ ਨਾਲ ਇਹ ਚੀਜ਼ ਮੇਨਟੇਨ ਹੋ ਸਕਦੀ। ਇਹ ਕੀ ਤਰੀਕਾ ਹੋਇਆ?
ਬਿਲਕੁਲ।
ਮੇਰਾ ਕੁਐਸਚਨ ਇਹ ਹੈ ਕਿ ਪੁਲਿਸ ਇਹ ਚੱਲਦਾ ਕਿਉਂ ਰਿਹਾ?
ਜੀ।
ਫਿਰ ਜਦੋਂ ਪੁਲਿਸ ਨੇ ਉਹ ਰੇਡ ਕੀਤੀ, ਬੰਦੇ ਰੈਸਕਿਊ ਕਰਤੇ, ਉਹਦੇ ਮਾਲਿਕ ਨੂੰ ਫੜਨਾ ਸੀ ਜਿਹੜਾ ਉਹਨੂੰ ਰਨ ਕਰ ਰਿਹਾ ਸੀ, ਜਿਹੜਾ ਉਹਨੂੰ ਚਲਾ ਰਿਹਾ ਸੀ, ਤੇ ਉੱਥੇ ਪੁਲਿਸ ਨੂੰ ਉਹਨੂੰ ਫੜਨ ਲਈ ਤਕਰੀਬਨ ਦੋ ਘੰਟੇ ਦੀ, ਡੇਢ ਦੋ ਦੋ ਘੰਟੇ ਦੀ ਜੱਦੋ-ਜਹਿਦ ਕਰਨੀ ਪਈ।
ਠੀਕ ਹੈ। ਹੂੰ ਹੂੰ
ਉਹ ਕਿਉਂ? ਕਿਉਂਕਿ ਉਸ ਬੰਦੇ ਨੇ, ਮੇਰੇ ਸੋਰਸਿਸ ਇਹ ਕਹਿੰਦੇ ਆ, ਉਸ ਬੰਦੇ ਨੇ ਉਸੇ ਵੇਲੇ ਰੌਲਾ ਪਾ ਲਿਆ ਉੱਥੇ। ਉਹ ਕਹਿੰਦਾ ਜੀ ਇੱਕ ਆਮ ਆਦਮੀ ਪਾਰਟੀ ਦੀ ਜਲੰਧਰ ਕੈਂਟ ਦੀ ਮਹਿਲਾ ਲੀਡਰ ਹੈ, ਜਿਹੜੀ ਅੱਜ ਕੱਲ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੀ ਕਿ ਮੈਂ ਬੜੀ ਵੱਡੀ ਲੀਡਰ ਬਣ ਚੁੱਕੀ ਹਾਂ, ਤੇ ਭੁਲੇਖੇ ਹੁੰਦੇ ਆ ਨਾ ਲੋਕਾਂ ਨੂੰ, ਇਸ ਭੁਲੇਖੇ 'ਚ ਉਹ ਵੀ ਸ਼ਾਇਦ ਜੀ ਰਹੀ ਹੈ, ਚਲੋ ਥੋੜਾ ਸਮਾਂ ਜੀ ਲੇ, ਤੇ ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਰਹੀ ਕਿ ਮੈਂ ਬੜੀ ਵੱਡੀ ਲੀਡਰ ਹਾਂ ਆਮ ਆਦਮੀ ਪਾਰਟੀ ਦੀ।
ਜੀ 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 ਜੀ। ਹੂੰ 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 ਹੂੰ
ਤੇ ਉਹਨੇ ਉਹਦਾ ਨਾਮ ਲੈ ਕੇ ਕਿਹਾ ਮੈਂ ਤੁਹਾਨੂੰ ਦਸ ਲੱਖ ਰੁਪਈਆ ਦਿੰਦਾ। ਕਹਿੰਦਾ ਜੇ ਉਸ ਮਾਲਕ ਨੇ, ਨਸ਼ਾ ਛੁਡਾਊ ਕੇਂਦਰ ਨਜਾਇਜ਼ ਤੌਰ ਤੇ ਜਿਹੜਾ ਚੱਲ ਰਿਹਾ, ਉਸ ਮਾਲਕ ਨੇ ਪੁਲਿਸ ਨੂੰ ਕਿਹਾ ਕਿ ਜੇ ਤੁਸੀਂ ਮੈਨੂੰ ਫੜੋਗੇ ਮੈਂ ਤਾਂ ਭਾਈ ਰੌਲਾ ਪਾਊਂਗਾ, ਮੈਂ ਤਾਂ ਹੁਣੇ ਜਾ ਉਹਨੂੰ ਬੁਲਾਓ ਇੱਥੇ।
ਉਸ ਉਸ ਮਾਲਕ ਨੇ ਕਿਹਾ,
ਇਸ ਗੱਲ ਨੂੰ ਸੋਲਵ ਕਰਨ ਨੂੰ ਪੁਲਿਸ ਨੂੰ ਡੇਢ ਦੋ ਘੰਟੇ ਲੱਗ ਗਏ।
ਓਕੇ।
ਪੁਲਿਸ ਨੂੰ ਨਾ ਚਾਹੀਦਾ ਸੀਗਾ ਮਾਰਦੀ ਛਿੱਤਰ ਉਹਦੇ ਸਿਰ 'ਚ ਤੇ ਉਹਨੂੰ ਫੜ ਕੇ ਅੰਦਰ ਦਿੰਦੀ।
ਜਦੋਂ ਕਿ ਉਸ ਬੰਦੇ ਦਾ ਨਾਮ ਸਾਹਮਣੇ ਆ ਗਿਆ, ਇੱਕ ਸੌ ਤਿੰਨ ਜਿੰਨੇ ਵੀ ਕੁਝ ਬੰਦੇ ਜਿਹੜੇ ਫੜ ਲਏ ਆ, ਮਾਲਕ ਸਾਹਮਣੇ ਹੋ ਕੇ ਕਿ ਇਸ ਮਾਲਕ ਜੋ ਨਜਾਇਜ਼ ਤੌਰ ਤੇ ਕੰਮ ਕਰ ਰਿਹਾ, ਕੀ ਕੋਈ ਈਡੀ ਦੀ ਰੇਡ ਪਈ, ਕੋਈ ਪੁੱਛਗਿੱਛ ਕੀਤੀ ਜਾ ਰਹੀ ਸੀ?
ਹਾਂ ਹਾਂਜੀ, ਹਾਂ, ਉਹਨੂੰ ਉਹਨੂੰ ਕਾਹਦੀ, ਇਹੀ ਤਾਂ ਮੇਰਾ ਕੁਐਸਚਨ, ਉਹਨੂੰ ਤਾਂ ਬਾਂਹ ਫੜ ਕੇ ਫਟਾਫਟ ਗੱਡੀ 'ਚ ਪਾਉਂਦੇ ਤੇ ਥਾਣੇ ਲੈ ਆਉਂਦੇ।
ਦੋ ਤਿੰਨ ਘੰਟੇ ਕਿਸ ਚੀਜ਼ ਦੇ ਪੁਲਿਸ ਨੇ ਲਗਾਏ?
ਉਹ ਪੁਲਿਸ ਉਹਦੀ ਜਦੋਜਹਿਦ ਕਰਦੀ ਰਹੀ ਕਿ ਭਾਈ ਤੂੰ ਨਾਮ ਨਾ ਲਈ, ਤੂੰ ਚੁੱਪ ਰਹਿ।
ਹੂੰ ਹੂੰ
ਉਹਨੂੰ ਕਿਸੇ ਤਰੀਕੇ ਨਾਲ ਕੀ ਹੁਣ ਪੁਲਿਸ ਨੇ ਲਾਲਚ, ਦੇਖੋ ਪੁਲਿਸ ਦੇ ਉੱਤੇ ਸੌ ਗੱਲਾਂ ਹੁੰਦੀਆਂ ਕਿ ਤੇਰੀ ਜ਼ਮਾਨਤ ਛੇਤੀ ਕਰਾ ਦਿਆਂਗੇ, ਤੈਨੂੰ ਅਸੀਂ ਤੇਰਾ ਕੇਸ ਵੀ ਕਰ ਦਿਆਂਗੇ, ਕੁਛ ਕਈ ਕੁਛ ਪੁਲਿਸ ਕਹਿ ਦਿੰਦੀ ਹੈ।
ਬਿਲਕੁਲ। ਹੂੰ
ਕਈ ਤਰ੍ਹਾਂ ਦੇ ਪੁਲਿਸ ਨੇ ਉਹਨੂੰ ਲਾਲਚ ਦਿੱਤੇ ਹੋਣਗੇ ਤੇ ਕਿੱਦਾਂ ਕਿੱਦਾਂ ਕਰਕੇ ਉਹ ਮੰਨ ਗਿਆ ਤੇ ਉਹਨੂੰ ਇਹਨਾਂ ਨੇ ਅਰੈਸਟ ਪਾ ਕੇ ਉਹਨੂੰ ਲੈ ਕੇ ਆਂਦਾ।
ਹੂੰ
ਹੁਣ ਮੇਰਾ ਸਵਾਲ ਇਹ ਹੈ ਤੁਹਾਡੇ ਥਰੂ ਕਿ ਦੇਖੋ, ਸਰਕਾਰ ਨੇ ਚਲਾਇਆ ਨਸ਼ਿਆਂ ਦੇ ਵਿਰੁੱਧ ਮਿਸ਼ਨ, ਯੁੱਧ ਨਸ਼ਿਆਂ ਵਿਰੁੱਧ, ਇਹ ਵੀ ਨਸ਼ਿਆਂ ਵਿਰੁੱਧ ਹੀ ਹੈਗਾ।
What is ਬਿਲਕੁਲ। ਹੂੰ ਹੂੰ
ਪਹਿਲਾ ਸਵਾਲ ਮੇਰਾ ਇਹ ਹੈ ਕਿ ਸਰਕਾਰ ਜੀ, ਸਵਾ ਤਿੰਨ ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ, ਤੇ ਉਦੋਂ ਤੁਹਾਨੂੰ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਲਈ ਕਿਹਨੇ ਰੋਕਿਆ ਸੀ?
ਹੂੰ
ਅਸੀਂ ਅਕਾਲੀ ਦਲ ਵਾਲੇ ਅਸੀਂ ਰੋਕਿਆ ਸੀ?
ਹੂੰ ਹੂੰ
ਕਾਂਗਰਸ ਨੇ ਰੋਕਿਆ ਸੀ? ਆਮ ਪਬਲਿਕ ਨੇ ਰੋਕਿਆ? ਤੁਹਾਨੂੰ ਤਾਂ ਨਸ਼ਾ ਪਹਿਲੇ ਚਾਰ ਮਹੀਨੇ ਚ ਕਵਰ ਖਤਮ ਕਰ ਦੇਣਾ ਚਾਹੀਦਾ ਸੀ।
ਜੀ
ਇਹ ਇਹ ਤੁਹਾਨੂੰ ਨੀਂਦ ਤੁਹਾਡੀ ਦਿੱਲੀ ਦੀ ਇਲੈਕਸ਼ਨ ਹਾਰ ਕੇ ਕਿਉਂ ਸ਼ੁਰੂ ਹੋਈ?
ਬਿਲਕੁਲ।
ਦਿੱਲੀ ਦੀ ਇਲੈਕਸ਼ਨ ਤੁਸੀਂ ਹਾਰ ਗਏ, ਰਿਜੈਕਟ ਹੋ ਗਏ, ਰਿਜੈਕਟ ਕੀਤਾ ਹੋਇਆ ਦਿੱਲੀ ਦਾ ਮਾਲ ਇੱਥੇ ਆ ਗਿਆ ਤੇ ਤੁਸੀਂ ਇਹ ਕੰਮ ਇੱਥੇ ਆ ਕੇ ਸ਼ੁਰੂ ਕਰਤਾ।
ਹੂੰ ਹੂੰ
ਇਹ ਹੁਣ ਕਿਉਂ ਸ਼ੁਰੂ ਕੀਤੀ? ਪਹਿਲਾ ਕੁਐਸਚਨ ਇਹ। ਦੂਜਾ ਕੁਐਸਚਨ, ਕੀ ਤੁਸੀਂ ਇਮਾਨਦਾਰੀ ਦੀ ਮਿਸਾਲ ਦਿਓਗੇ?
ਬਿਲਕੁਲ।
ਇਮਾਨਦਾਰੀ ਦੀ ਮਿਸਾਲ ਇਦਾਂ ਦਿੱਤੀ ਜਾਣੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਮਹਿਲਾ ਲੀਡਰ ਦਾ ਨਾਮ ਨਜਾਇਜ਼ ਚਲਾਉਣ ਵਾਲੇ ਨਸ਼ਾ ਕੇਂਦਰ ਦੇ ਮਾਲਕ ਨੇ ਲਿਆ ਸੀ, ਕੀ ਤੁਸੀਂ ਉਹਦੇ ਉੱਤੇ ਕਾਰਵਾਈ ਕਰੋਗੇ?
ਹੂੰ ਜੀ।
ਨਹੀਂ ਕਾਰਵਾਈ ਕਰਨੀ, ਚਲੋ ਇਨਕੁਆਇਰੀ ਕਰ ਲਓ।
ਹੂੰ ਹੂੰ
ਇਨਕੁਆਇਰੀ ਦੇ ਵਿੱਚ ਜੇ ਉਹ ਗਿਲਟੀ ਆਂਦੀ ਹੈ, ਫੇਰ ਕਾਰਵਾਈ ਕਰ ਲਿਓ। ਪਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਕੁਝ ਨਹੀਂ ਕਰਨਗੇ, ਨਾ ਉੱਤੇ ਇਨਕੁਆਇਰੀ ਕਰਨਗੇ, ਨਾ ਉੱਤੇ ਕਾਰਵਾਈ ਕਰਨਗੇ, ਕੁਝ ਨਹੀਂ ਕਰਨਗੇ।
ਵਾਲੀ ਸਾਹਿਬ, ਬਟ ਸਾਡਾ ਸਵਾਲ ਹੈ ਤੁਹਾਨੂੰ ਇੱਕ ਕਿ ਜਦੋਂ ਨਸ਼ਾ ਛੁਡਾਊ ਕੇਂਦਰ ਵਿੱਚ ਉਸ ਮਾਲਕ ਨੂੰ ਫੜਿਆ ਗਿਆ, ਉਸਨੇ ਤੁਹਾਡੇ ਸੂਤਾ ਤੁਹਾਡੇ ਸੋਰਸ ਦੇ ਮੁਤਾਬਿਕ ਕਿਸੇ ਦਾ ਜਿਹਦਾ ਵੀ ਉਹਨਾਂ ਨੇ ਨਾਮ ਲਿਆ, ਕਿਸੇ ਲੀਡਰ ਦਾ ਜਿਹਦਾ ਵੀ ਨਾਮ ਲਿਆ, ਮਹਿਲਾ ਦੀ ਗੱਲ ਕਰੀ ਮੈਂ, ਮਹਿਲਾ ਲੀਡਰ ਦਾ ਨਾਮ ਲਿਆ, ਜਲੰਧਰ ਕੈਂਟ ਹਲਕੇ ਚੋਂ ਹੀ ਆ,
ਜੀ, ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਦਾ ਨਾਮ ਲਿਆ। ਹਾਂਜੀ, ਜਲੰਧਰ ਕੈਂਟ।
ਜਦੋਂ ਉਹਦਾ ਨਾਮ ਲਿਆ ਤੇ ਪੁਲਿਸ ਨੇ ਉਸ ਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਵਾਸਤੇ ਉਸ ਜਿਹੜਾ ਜਿਹਨੂੰ ਨਸ਼ੇ ਛੁਡਾਊ ਕੇਂਦਰ ਦੇ ਮਾਲਕ ਨੂੰ ਫੜਿਆ ਸੀ, ਉਹਨੂੰ ਕੋਈ ਲਾਲਚ ਦਿੱਤਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ।
ਉਹਨੂੰ ਉਹਨੂੰ ਸੌ ਤਰ੍ਹਾਂ ਦਾ ਕੋਈ ਲਾਲਚ ਦਿੱਤਾ ਹੋਊਗਾ।
ਉਹ ਕਾਰਨ ਇਹ ਸੀ ਕਿ ਪੁਲਿਸ ਨੂੰ ਵੀ ਕੋਈ ਲਾਲਚ ਮਿਲਿਆ, ਕਿਉਂਕਿ ਲਾਲਚ ਨੇ ਲਾਲਚ ਦਿੱਤਾ ਹੋਏਗਾ।
ਇਹ ਇਹ ਤੁਹਾਨੂੰ ਦੇਖੋ ਜੀ, ਜਿਹੜੀ ਦੋ ਘੰਟੇ ਮੀਟਿੰਗ ਹੋਈ ਆ, ਮੇਰੇ ਕੋਲ ਉਹਦਾ ਕੋਈ ਸੋਰਸ ਨਹੀਂ।
ਜੀ।
ਮੈਂ ਮੈਂ ਜਿਹੜੀ ਔਨ ਰਿਕਾਰਡ ਕੈਮਰੇ ਦੇ ਸਾਹਮਣੇ ਗੱਲ ਕਹੂੰਗਾ, ਬਿਲਕੁਲ ਝੂਠ ਨਹੀਂ ਕਹੂੰਗਾ।
ਹੂੰ ਹੂੰ ਜੀ।
ਜਿਹੜੀ ਅੰਦਰ ਇਹਨਾਂ ਦੀ ਦੋ ਘੰਟੇ ਉਹਨਾਂ ਨਾਲ ਮੀਟਿੰਗ ਚੱਲੀ ਉਸ ਮਾਲਕ ਨਾਲ, ਉਸ ਤੋਂ ਬਾਅਦ ਉਹਨੂੰ ਅਰੈਸਟ ਪਾਈ ਆ, ਉਹ ਅੰਦਰ ਇਹਨਾਂ ਦੀ ਕੀ ਕਨਵਰਸੇਸ਼ਨ ਹੋਈ ਆ, I don't.
ਬੜੀ
ਪਰ ਇਸ ਗੱਲ ਦਾ ਮੈਂ ਫੋਰ ਸ਼ੋਰ ਆ ਕਿ ਜਦੋਂ ਇਹਨਾਂ ਨੇ ਉਹਨੂੰ ਰੇਡ ਕਰਕੇ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਉਸੇ ਵੇਲੇ ਰੌਲਾ ਪਾ ਲਿਆ ਕਿ ਮੈਨੂੰ ਜੇ ਹੱਥ ਲਾਉਂਗੇ, ਪਹਿਲਾਂ ਉਹਨੂੰ ਮਹਿਲਾ ਲੀਡਰ ਨੂੰ ਬੁਲਾਓ ਜਿਹਨੂੰ ਮੈਂ ਦਸ ਲੱਖ ਰੁਪਏ ਦੇ ਕੇ ਆਇਆ।
ਹੂੰ ਹੂੰ ਜਦੋਂ ਉਸੇ ਉਹਨੇ ਰੌਲਾ ਪਾਇਆ, ਉਦੋਂ ਕਾਫੀ ਫੋਰਸ ਉਹਨੂੰ ਘਰ ਫੜਨ ਗਈ ਸੀ।
ਉਹਨੂੰ ਕਹਿੰਦੇ ਆ ਸੱਠ ਸੱਤਰ ਬੰਦੇ ਸੀ ਪੁਲਿਸ ਦੇ।
ਕਿਸੇ ਨੇ ਕੋਈ ਵੀਡੀਓ ਪਾ ਕੇ ਪੁਲਿਸ ਪਲਾਸ ਨੇ ਕਿਸੇ ਨੇ ਕੋਈ ਵੀਡੀਓ ਕੀਤੀ ਨਹੀਂ
ਪੁਲਿਸ ਕਿੱਥੇ? ਪੁਲਿਸ ਆਪਣੇ ਅਫਸਰਾਂ ਦੀ, ਦੇਖੋ ਮੈਨੂੰ ਤਾਂ ਇਨਫੋਰਮੇਸ਼ਨ ਦੇਣ ਵਾਲਾ ਵਿਚਾਰਾ ਕੋਈ ਥਾਣੇਦਾਰ, ਕੋਈ ਹੌਲਦਾਰ ਹੀ ਹੋਊਗਾ ਨਾ, ਉਹਨਾਂ ਦੀ ਕੀ ਹਿੰਮਤ ਆ ਡੀਐਸਪੀ, ਐਸਪੀ, ਐਸਐਚਓ ਦੇ ਸਾਹਮਣੇ ਵੀਡੀਓ ਬਣਾ ਲੈ?
ਜੀ।
ਅਗਲੇ ਨੇ ਆਪਦੀ ਨੌਕਰੀ ਗਵਾਉਣੀ ਹੈ।
ਵਾਲੀ ਸਾਹਿਬ, ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਐਡਾ ਵੱਡਾ ਇੱਕ ਰੈਸਕਿਊ ਫੜਿਆ, ਐਡਾ ਵੱਡਾ ਇੱਕ ਤੁਸੀਂ ਉਹ ਫੜਿਆ ਜਿਹਦੇ ਨਾਲ ਉਹਨੇ ਕਲੀਅਰ ਟੂ ਕਲੀਅਰ ਕਰਤਾ ਕਿ ਮੇਰੀ ਜੋ ਵੀ ਹੈ ਮਹੀਨੇ ਦੀ ਕਾਰਜਗੁਜ਼ਾਰੀ ਇਸ ਨੂੰ ਜਾਂਦੀ ਹੈ।
ਹਾਂ, ਕਲੀਅਰ ਇਸ ਨੂੰ ਜਲਦੀ
ਪੁਲਿਸ ਦੇ ਨਾ ਫੜਨ ਦਾ ਕਾਰਨ ਹੈ ਕਿ ਕਿਤੇ ਨਾ ਕਿਤੇ ਪੁਲਿਸ ਦਾ ਕੋਈ ਨਾ ਕੋਈ ਆਫੀਸਰ ਵੀ ਕਿਤੇ ਨਾ ਕਿਤੇ ਇਨਵੋਲਵ ਲੱਗਦਾ ਹੋਏਗਾ ਸਰ।
ਇਹ ਹੋ ਸਕਦਾ, ਐਵਰੀਥਿੰਗ is possible. ਦੇਖੋ, ਹੋ ਸਕਦਾ ਪੁਲਿਸ, ਇਹ ਵੀ ਹੋ ਸਕਦਾ ਕਿ ਪੁਲਿਸ ਨੂੰ ਫਾਈਨੈਂਸ਼ੀਅਲੀ ਕੋਈ ਫਾਇਦਾ ਹੁੰਦਾ ਹੋਵੇ, ਇਹ ਵੀ ਹੋ ਸਕਦਾ। ਦੂਸਰੀ ਗੱਲ ਦੇਖੋ, ਆਪਾਂ ਸਕਦੇ ਇਹ ਵੀ ਹੋ ਸਕਦਾ ਪੁਲਿਸ ਆਪਣੀ ਨੌਕਰੀ ਬਚਾਉਂਦੀ ਹੈ।